ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਕਿਸੇ ਸੈਮੀ ਫਾਈਨਲ ਮੈਚ ਤੋਂ ਘੱਟ ਨਹੀਂ ਸੀ। ਤੁਹਾਨੂੰ ਦੱਸ ਦਈਏ ਕਿ ਤਰਨ ਤਾਰਨ ਦੀ ਜਿਮਨੀ ਚੋਣ ਆਮ ਆਦਮੀ ਪਾਰਟੀ, ਕਾਂਗਰਸ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਅ, ਅਕਾਲੀ ਦਲ ਤੇ ਹੋਰ ਕਈ ਪਾਰਟੀਆਂ ਵੱਲੋਂ ਇਸ ਮੁਕਾਬਲੇ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਤੇ ਬਹੁਤ ਜ਼ਿਆਦਾ ਦੌੜ ਭੱਜ ਲੱਗੀ ਹੋਈ ਸੀ ਤੇ ਜਿੱਤ ਨੂੰ ਲੈ ਕੇ ਬੜੇ ਬੜੇ ਵੱਡੇ ਦਾਅਵੇ ਵਾਅਦੇ ਵੀ ਜਿਹੜੇ ਆ ਵੱਖ-ਵੱਖ ਪਾਰਟੀਆਂ ਵੱਲੋਂ ਜਤਾਏ ਜਾ ਰਹੇ ਸੀ ਤੇ ਵੱਖ-ਵੱਖ ਤਰ੍ਹਾਂ ਦੀਆਂ ਹਵਾਵਾਂ ਵੀ ਨਿਕਲਦੀਆਂ ਸਾਹਮਣੇ ਆ ਰਹੀਆਂ ਸੀ। ਪਰ ਤੁਹਾਨੂੰ ਦੱਸ ਦਈਏ ਕਿ ਤਰਨ ਤਾਰਨ ਦੀ ਜਿਮਣੀ ਚੋਣ ਆਮ ਆਦਮੀ ਪਾਰਟੀ ਵੱਲੋਂ ਜਿੱਤ ਲਈ ਗਈ ਹੈ। ਇਸ ਮਗਰੋਂ ਬਟਾਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਕਲਸੀ ਦੇ ਟੀਮ ਵਜੋਂ ਜਸ਼ਨ ਮਨਾਇਆ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਵੱਖ-ਵੱਖ ਲੀਡਰ ਅਤੇ ਵਰਕਰ ਮੌਜੂਦ ਰਹੇ। ਸਭ ਤੋਂ ਪਹਿਲਾਂ ਨਹਿਰੂ ਗੇਟ ਇਕੱਠੇ ਹੋ ਕੇ ਬਟਾਲਾ ਸ਼ਹਿਰ ਦਾ ਇੱਕ ਰੈਲੀ ਦੇ ਰੂਪ ਦੇ ਵਿੱਚ ਚੱਕਰ ਲਗਾਇਆ ਗਿਆ। ਫਿਰ ਗਾਂਧੀ ਚੌਂਕ ਵਿੱਚ ਆਤਿਸ਼ਬਾਜ਼ੀ ਕੀਤੀ ਗਈ। ਗੱਲਬਾਤ ਦੌਰਾਨ ਮਾਰਕੀਟ ਕਮੇਟੀ ਬਟਾਲਾ ਦੇ ਚੇਅਰਮੈਨ ਮਾਨਿਕ ਮਹਿਤਾ ਨੇ ਕਿਹਾ ਕਿ ਸ਼ਹਿਰੀ ਸ਼ੈਰੀ ਕਲਸੀ ਜੋ ਬਟਾਲਾ ਦੇ ਵਿਧਾਇਕ ਨੇ, ਉਹ ਅੱਜ ਤੱਕ ਜਿੱਥੇ ਵੀ ਗਏ ਨੇ ਉਹਨਾਂ ਨੇ ਹਮੇਸ਼ਾ ਜਿੱਤ ਹੀ ਹਾਸਲ ਕੀਤੀ ਹੈ। ਅਸੀਂ ਸ਼ੈਰੀ ਕਲਸੀ ਦੇ ਨਾਲ ਹਾਂ, ਹਮੇਸ਼ਾ ਰਹਿੰਦੇ ਹਾਂ, ਉਹਨਾਂ ਅ, ਨਾਲ ਰਹਿ ਕੇ ਲੋਕਾਂ ਦੇ ਵਿੱਚ ਵਿਚਰਦੇ ਹਾਂ। ਆਮ ਅ, ਆਮ ਆਦਮੀ ਪਾਰਟੀ ਨੇ ਕੰਮ ਦੇ ਆਧਾਰ ਤੇ ਵੋਟਾਂ ਮੰਗੀਆਂ ਨੇ ਔਰ ਪੰਥਕ ਅ, ਹਲਕਾ ਜੋ ਲੋਕ ਆਖਦੇ ਸਨ, ਉਹਨਾਂ ਨੂੰ ਇਹ ਗੱਲ ਸਾਬਤ ਹੋ ਗਈ ਹੈ ਕਿ ਲੋਕ ਕੰਮ ਦੇ ਆਧਾਰ ਤੇ ਵੋਟਾਂ ਪਾਉਂਦੇ ਨੇ, ਨਾ ਕਿ ਕਿਸੇ ਧਾਰਮਿਕ ਪੱਖ ਤੇ ਲੋਕਾਂ ਵੱਲੋਂ ਵੋਟਾਂ ਪਾਈਆਂ ਜਾਂਦੀਆਂ ਨੇ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਬਹੁਤ ਜੋਸ਼ ਖਰੋਸ਼ ਦੇ ਨਾਲ ਬਟਾਲਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਇਹ ਲਹਿਰ ਪੂਰੇ ਬਾਜ਼ਾਰ ਦੇ ਵਿੱਚ ਜਿਹੜਾ ਆ ਇੱਕ ਮਾਰਚ ਕਰਕੇ ਖੁਸ਼ੀ ਮਨਾਈ ਗਈ ਤੇ ਤੁਸੀਂ ਦੇਖਦੇ ਪਏ ਹੋ ਵੀ ਪੂਰੇ ਵਰਕਰ ਜਿਹੜੇ ਨੇ ਉਹ ਆਪਣੀਆਂ ਬਾਈਕਾਂ ਦੇ ਉੱਤੇ ਬਾਜ਼ਾਰ ਦੇ ਵਿੱਚੋਂ ਦੀ ਜਿਹੜਾ ਆ ਉਹ ਨਾਅਰੇਬਾਜ਼ੀ ਕਰਦੇ ਹੋਏ ਲੰਘਦੇ ਗਏ ਤੇ ਖੁਸ਼ੀ ਮਨਾਉਂਦੇ ਗਏ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, Vicky Malik ਦੀ ਇਸ ਰਿਪੋਰਟ ਦੇ ਨਾਲ। ਧੰਨਵਾਦ।
ਦੇਖੋ ਜੀ, ਅੱਜ ਬੜਾ ਭਾਗਾਂ ਵਾਲਾ ਦਿਨ ਹੈ ਔਰ ਬੜਾ ਖੁਸ਼ੀ ਵਾਲਾ ਦਿਨ ਹੈ ਔਰ ਇਤਿਹਾਸ ਦੇ ਸੁਨਹਿਰੀ ਅੱਖਰਾਂ 'ਚ ਵੀ ਲਿਖਿਆ ਗਿਆ ਕਿ ਪੰਜਾਬ ਦੇ ਵਿੱਚ ਜਿਹੜਾ ਸੈਮੀ ਫਾਈਨਲ, ਜਿਹੜੇ ਕਾਂਗਰਸ, ਜਿਹੜੇ ਅਕਾਲੀ ਦਲ ਮੁੱਛਾਂ ਚੁੱਕ ਚੁੱਕ ਕਹਿੰਦੇ ਕਿ ਸੈਮੀ ਫਾਈਨਲ ਵੇਖਾਂਗੇ, ਤੇ ਅੱਜ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹਿੱਕ ਦੇ ਵਿੱਚ ਨਾਰਾ ਲਾ ਕੇ ਤੇ ਦੱਸਤਾ ਕਿ ਸੈਮੀ ਫਾਈਨਲ ਵੀ ਆਮ ਆਦਮੀ ਪਾਰਟੀ ਹੈ ਤੇ ਫਾਈਨਲ ਵੀ ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਦੇ ਝੋਲੀ 'ਚ ਹੈ।
ਕਹਿੰਦੇ ਜੀ ਪੰਥਕ ਹਲਕਾ।
ਸਰ, ਪੰਥਕ ਹਲਕਾ ਹੈ, ਪਰ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੰਮ ਦੇਖੇ। ਆਮ ਆਦਮੀ ਪਾਰਟੀ ਦੇ ਜੋ ਐਮਐਲਏ ਸਾਹਿਬ, ਜੋ ਸਾਡੇ ਸੀਐਮ ਸਾਹਿਬ ਔਰ ਖਾਸ ਤੌਰ ਤੇ ਜੋ ਸਾਡੇ ਮਾਨਯੋਗ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ, ਜੋ ਉਹਨਾਂ ਦੀ ਅਟੂਟ ਮਿਹਨਤ ਰਹੀ ਉੱਥੇ, ਉਸ ਮਿਹਨਤ ਨੂੰ ਸਲਾਮ ਹੈ, ਕਿਉਂਕਿ ਅਸੀਂ ਤਿੰਨ ਹਫ਼ਤੇ ਉੱਥੇ ਲਾ ਕੇ ਆਏ ਔਰ ਮਾਨਯੋਗ ਐਮਐਲਏ ਸਾਹਿਬ ਸਵੇਰੇ ਸੱਤ ਵਜੇ ਉੱਠ ਕੇ ਪਹਿਲੇ ਲੋਕਾਂ ਨੂੰ ਮਿਲਦੇ ਸੀਗੇ, ਅੱਠ ਸਾਢੇ ਅੱਠ ਨੌ ਵਜੇ ਨਾਲ ਤਰਨਤਾਰਨ ਪਹੁੰਚਦੇ ਸੀਗੇ। ਉਸ ਤੋਂ ਬਾਅਦ ਸਾਰਾ ਦਿਨ ਉੱਥੇ ਬਿਤਾ ਕੇ ਰਾਤੀ ਗਿਆਰਾਂ ਵਜੇ ਘਰ ਪਰਤਣਾ ਔਰ ਡੇਲੀ ਸ਼ਡਿਊਲ ਉਹਨਾਂ ਦਾ ਇੱਕ ਮਹੀਨਾ ਉੱਥੇ ਸੀਗਾ। ਔਰ ਇਹ ਚੀਜ਼ ਦਾ ਬੜਾ ਮਾਣ ਮਹਿਸੂਸ ਹੁੰਦਾ ਕਿ ਬਟਾਲਾ ਵਾਸੀਓ ਕਿ ਤੁਸੀਂ ਇੱਕ ਆਮ ਜਿਹੇ ਘਰ ਦੇ ਨੌਜਵਾਨ ਨੂੰ ਐਮਐਲਏ ਬਣਾਇਆ ਤੇ ਅੱਜ ਉਹ ਐਮਐਲਏ ਪੂਰੇ ਪੰਜਾਬ ਦੇ ਵਿੱਚ ਗੱਜ ਰਿਹਾ, ਪੂਰੇ ਪੰਜਾਬ ਦੇ ਵਿੱਚ ਬਟਾਲੇ ਸ਼ਹਿਰ ਦਾ ਨਾਮ ਰੋਸ਼ਨ ਕਰ ਰਿਹਾ। ਕਿਉਂ? ਕਿਉਂਕਿ ਜਿੱਥੇ ਵੀ ਡਿਊਟੀ ਲੱਗੀ ਉਹਨਾਂ ਦੀ, ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ, ਕੇਜਰੀਵਾਲ ਸਾਹਿਬ ਨੇ ਜਿੱਥੇ ਵੀ ਡਿਊਟੀ ਲਾਈ ਹੈ, ਚਾਹੇ ਉਹ ਜਲੰਧਰ ਸੀਗਾ, ਚਾਹੇ ਉਹ ਲੁਧਿਆਣੇ ਸੀਗਾ, ਚਾਹੇ ਉਹ ਸਾਡਾ ਡੇਰਾ ਬਾਬਾ ਨਾਨਕ ਸੀਗਾ, ਜਿੱਥੇ ਵੀ ਡਿਊਟੀਆਂ ਲਾਈਆਂ ਉਹਨਾਂ ਨੇ ਫਤਵਾ ਜਾਰੀ ਕਰਕੇ ਸੀਐਮ ਸਾਹਿਬ ਦੀ ਝੋਲੀ 'ਚ ਪਾਇਆ। ਔਰ
ਦੀ ਗੱਲ ਕੀਤੀ ਜਾਵੇ, ਜਿੱਤ ਤੇ ਆਈ ਲੀਡ ਵੀ ਬੜੀ ਵੱਡੀ ਆ ਗਈ।
ਦੇਖੋ ਜੀ, ਇਹ ਲੀਡ ਇਤਿਹਾਸਿਕ ਲੀਡ ਆ ਕਿ ਬਾਰਾਂ ਹਜ਼ਾਰ ਤੇ ਇਕਾਨਵੇਂ ਵੋਟਾਂ ਨਾਲ ਲੀਡ ਲੈ ਕੇ ਜਿੱਤੇ ਨੇ। ਔਰ ਇਹ ਮਾੜੀ ਮੋਟੀ ਗੱਲ ਨਹੀਂ ਹੈ ਕਿ ਉੱਥੇ ਅਕਾਲੀ ਦਲ ਦੇ ਦੋ ਧੁਰੰਧਰ ਲੀਡਰ ਹੋਣ, ਕਾਂਗਰਸ ਪਾਰਟੀ ਚਲੋ ਰਹੀ ਵਿਚਾਰੀ ਪਿੱਛੇ ਗਈ ਹੈ, ਉਹਨਾਂ ਦੇ ਚਲੋ ਕਾਫੀ ਜ਼ੋਰ ਲਾਇਆ ਲੋਕਾਂ ਨੇ, ਪਰ ਉਹ ਸਾਡੇ ਵੜਿੰਗ ਸਾਹਿਬ ਨੇ ਬੜਾ ਅੱਛਾ ਬਿਆਨ ਦੇ ਦਿੱਤਾ, ਜਿਹਦੇ ਕਰਕੇ ਵੀ ਉਹ ਲੋਕਾਂ ਨੇ ਬੜਾ ਫਤਵਾ ਦੇ ਦਿੱਤਾ ਉਹਨਾਂ ਨੂੰ। ਇਹੀ ਹਾਲ, ਮੈਂ ਇਹ ਨਹੀਂ ਕਹਿੰਦਾ ਕਿ ਹਾਂ ਵੀ ਪਾਰਟੀਆਂ ਦਾ ਇਹੀ ਹਾਲ ਰਵਾਇਤੀ ਲੀਡਰਾਂ ਦਾ ਹੋਣਾ ਸਤਾਈ ਦੇ ਵਿੱਚ, ਜਿਹੜੇ ਭੰਡੀ ਪ੍ਰਚਾਰ ਕਰਦੇ ਨੇ, ਕਿਉਂਕਿ ਅਸੀਂ ਉਹ ਉਹ ਲੋਕ ਆ, ਸਾਡੀ ਉਹ ਪਾਰਟੀ ਆ ਜਿਹੜੇ ਕੰਮ ਦੇ ਨਾਂ ਤੇ ਵੋਟ ਮੰਗਦੀ ਹੈ, ਚੰਮ ਦੇ ਨਾਂ ਤੇ ਵੋਟ ਨਹੀਂ ਮੰਗਦੀ। ਅਸੀਂ ਕੰਮ ਕਰਕੇ ਦਿਖਾਏ ਲੋਕਾਂ ਨੂੰ, ਅਸੀਂ ਲਾਰੇ 'ਚ ਨਹੀਂ ਰੱਖਿਆ।
ਕਿੱਦਾਂ ਦੀ ਮਿਹਨਤ ਰਹੀ, ਕਿੱਦਾਂ ਦਾ ਨਤੀਜਾ?
ਇਹ ਸਾਰੀ ਦੀ ਸਾਰੀ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਟੀਮ, ਜਿਨ੍ਹਾਂ ਨੇ ਦਿਨ ਰਾਤ ਉੱਥੇ ਇੱਕ ਕੀਤਾ, ਉਹਨਾਂ ਦੇ ਇੱਕ ਇਸ਼ਾਰੇ ਤੇ ਸਵੇਰੇ ਉੱਥੇ ਜਾਂਦੇ ਸੀ, ਸ਼ਾਮ ਨੂੰ ਆ ਜਾਂਦੇ ਸੀ। ਉਹਨਾਂ ਦੀ ਅਣਥੱਕ ਮਿਹਨਤ ਸਦਕਾ ਤੇ ਭਗਵੰਤ ਮਾਨ ਜੀ ਦੇ ਕੀਤੇ ਕੰਮ, ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਤੇ ਤਰਨ ਤਾਰਨ ਦੇ ਲੋਕਾਂ ਨੇ ਮੋਹਰ ਲਾ ਕੇ ਬਾਰਾਂ ਹਜ਼ਾਰ ਦੀ ਲੀਡ ਨਾਲ ਉੱਥੋਂ ਜਿਤਾ ਕੇ ਆਮ ਆਦਮੀ ਪਾਰਟੀ ਦੇ ਹੱਕ 'ਚ ਇੱਕ ਵਾਰ ਫੇਰ ਫਤਵਾ ਦਿੱਤਾ।
ਕੀ ਦੇਖਦੇ ਹੋ ਜਿਹੜੀ ਲੀਡ ਆਈ?
ਲੀਡ ਬਹੁਤ ਵਧੀਆ ਲੀਡ ਆਈ ਆ ਔਰ ਜਿਹੜੀ ਜਿਮਨੀ ਚੋਣ ਦੇ ਵਿੱਚ ਇੰਨੀ ਵੱਡੀ ਲੀਡ ਆਉਣੀ ਬਹੁਤ ਵਧੀਆ, ਕਿਉਂਕਿ ਸਾਰੇ ਕਹਿੰਦੇ ਸੀ ਪੰਥਕ ਹਲਕਾ, ਪੰਥਕ ਹਲਕਾ, ਪਰ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਭਰੋਸਾ ਜਤਾਇਆ ਔਰ ਉਹਨਾਂ ਦੇ ਕੰਮਾਂ ਤੇ ਮੋਹਰ ਲਾਈ ਆ। ਸਾਡੇ ਐਨਰਜੈਟਿਕ ਐਮਐਲਏ ਸਰਦਾਰ ਅਮਨ ਸਿੰਘ ਸ਼ੈਰੀ ਕਲਸੀ ਜਿੱਥੇ ਜਿੱਥੇ ਵੀ ਗਏ ਨੇ ਇਲੈਕਸ਼ਨ, ਬਾਈ ਇਲੈਕਸ਼ਨ ਤੇ ਜਿੱਤਾਂ ਨੇ ਉਹਨਾਂ ਦੇ ਕਦਮ ਚੁੰਮੇ ਨੇ ਔਰ ਉਹਨਾਂ ਦੇ ਕਰਕੇ ਹੀ ਅੱਜ ਉਹਨਾਂ ਦੀ ਟੀਮ ਨੇ ਮਿਹਨਤ ਕਰਕੇ ਇਸ ਲੀਡ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਭਗਵੰਤ ਮਾਨ ਜੀ ਜਿੰਦਾਬਾਦ, ਕੇਜਰੀਵਾਲ ਸਾਹਿਬ ਜਿੰਦਾਬਾਦ।
ਕੇ ਉਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ ਔਰ ਅੱਜ ਅਸੀਂ ਉਸ ਦੇ ਉਪਲਕਸ਼ ਦੇ ਵਿੱਚ ਖੁਸ਼ੀ ਮਨਾਉਣ ਜਾ ਰਹੇ ਹਾਂ। ਸੋ ਬੜੇ ਅਮਨ ਅਮਾਨ ਦੇ ਨਾਲ ਸਾਰੇ ਬੁਲਟ ਮੋਟਰਸਾਈਕਲ ਵਾਲੇ ਨੌਜਵਾਨ।
ਕਿ ਜਿਹੜੇ ਸ਼ੈਰੀ ਭਾਈ ਨੂੰ ਪਿਆਰ ਕਰਦੇ ਆ, ਜਿਹੜੇ ਮੈਨੂੰ ਪਿਆਰ ਕਰਦੇ ਆ, ਸਾਰੇ ਹੀ ਲਾਈਨ ਤੇ ਰਹਿਣ, ਤਾਂ ਹੀ ਜਿੱਤ ਪਾਵਾਂਗੇ ਤੇ ਜਿੱਥੋਂ ਫਤਿਹ ਵੱਡਾ ਲੈ ਕੇ ਜਾਵਾਂਗੇ। ਨਾਰਾ ਖਿੱਚ ਕੇ ਮਾਰਨਾ, ਆਵਾਜ਼ ਗਾਂਧੀ ਚੌਕ ਤੱਕ ਪਹੁੰਚਣੀ ਚਾਹੀਦੀ ਹੈ। ਸ਼ੇਰੀ ਗਾਂਧੀ, ਸ਼ੇਰੀ ਗਾਂਧੀ।
Respect the beat. ਖੁਸ਼ਬੂ ਦਾ ਸਵੈਗ ਰੱਬ ਦੀ ਅਦਾ, ਯਾਰ ਸਾਰੇ ਤੋੜ ਯਾਰਾਂ ਦੇ ਡੂੰਘੇ ਜਜ਼ਬਾਤ, ਇੱਕ ਕੀਤੇ ਦਿਨ ਰਾਤ ਨੀਤ ਰੱਖੀ ਬਸ ਸਾਫ਼ ਹੋ ਗਈ ਇਸ time this time.